ਹੱਥਕੜੀਆਂ ਪੈਰੀਂ ਬੇੜੀਆਂ ਲਾ ਕੇ ਉਹਨੂੰ ਸੰਗਲਾਂ ਵਿੱਚ ਜਕੜ ਕੇ ਉਹਦੇ ਗਲ ਵਿੱਚ ਤੌਕ ਪਾ ਕੇ ਉਹਦੀਆਂ ਮੁਸ਼ਕਾਂ ਬੰਨ੍ਹ ਕੇ ਤੇ ਸਰਕਾਰ ਆਖਣ ਲੱਗੀ, ਅਸੀਂ ਬੜਾ ਵੱਡਾ ਮਾਰਕਾ ਮਾਰ ਲਿਆ, ਅਸੀਂ ਸਿੱਖ ਰਾਜ ਦਾ ਪਹਿਲਾ ਬਾਦਸ਼ਾਹ ਫੜ ਲਿਆ। ਪਿੰਜਰੇ ਵਿੱਚ ਪਾ ਕੇ ਨਾਲ ਉਹਦੇ 734 ਜਿਉਂਦੇ ਫੜ ਕੇ ਤੇ 3000 ਸਿੱਖਾਂ ਦੇ ਸਿਰ ਨੇਜਿਆਂ ਤੇ ਟੰਗ ਕੇ ਗੁਰਦਾਸ ਮੰਡਲ ਤੋਂ ਆਏ ਲਾਹੌਰ। ਲਾਹੌਰ ਤੋਂ ਕਮਾਂਡ ਆਈ ਜ਼ਕਰੀਆ ਖਾਨ ਅਤੇ ਰੁਸਤਮ ਖਾਨ ਦੇ ਹੱਥ। ਇਹਨਾਂ ਨੇ ਮਾਝੇ ਵਿੱਚ ਆ ਕੇ ਕਤਲੇਆਮ ਕੀਤਾ। 700 ਗੱਡਾ ਸਿੱਖਾਂ ਦੇ ਸਿਰਾਂ ਦਾ ਭਰ ਕੇ ਇਹ ਦਿੱਲੀ ਜਾ ਪਹੁੰਚੇ ਨੇ। 28 ਫਰਵਰੀ ਦਾ ਦਿਨ ਹੈ। ਸਨ ਸਾਧ ਸੰਗਤ ਉਸ ਵੇਲੇ 1716 ਈਸਵੀ, 28 ਫਰਵਰੀ ਦਾ ਦਿਨ। ਦਿੱਲੀ ਵਿੱਚ ਔਰੰਗਾਬਾਦ ਟਾਊਨ ਹੈ, ਉੱਥੋਂ ਇਹ ਦਿੱਲੀ ਵਿੱਚ ਪ੍ਰਵੇਸ਼ ਹੋਏ। ਹਿੰਦੁਸਤਾਨ ਦਾ ਬਾਦਸ਼ਾਹ ਫਰੁਖਸੀਅਰ, ਉਹਦੇ ਵਾਸਤੇ ਜ਼ਿੰਦਗੀ ਦਾ ਓਨੀ ਖੁਸ਼ੀ ਉਹਨੂੰ ਬਾਦਸ਼ਾਹ ਬਣਨ ਦੀ ਨਹੀਂ ਸੀ ਹੋਈ ਜਿੰਨੀ ਖੁਸ਼ੀ ਉਹਨੂੰ ਇਹ ਹੋਈ ਕਿ ਬਾਬਾ ਬੰਦਾ ਸਿੰਘ ਬਹਾਦਰ ਫੜਿਆ ਗਿਆ। ਉਹਨੇ ਆਖਿਆ, ਜਿਹੜੇ 3000 ਸਿੱਖਾਂ ਦੇ ਸਿਰ ਨੇ ਨੇਜਿਆਂ ਤੇ ਟੰਗੇ ਹੋਏ ਜਾਂ ਗੱਡੇ ਭਰੇ ਹੋਏ ਦਿੱਲੀ ਦੇ ਚਾਰ ਚੁਫੇਰੇ ਇਉਂ ਢੇਰੀ ਕਰਦੇ ਹੋ ਜਿਵੇਂ ਕੰਧ ਬਣੀ ਹੋਵੇ। ਜਿਹੜੇ 734 ਜਿਉਂਦੇ ਫੜੇ ਨੇ, ਇਹਨਾਂ ਵਿੱਚੋਂ 34 ਜਥੇਦਾਰ ਨੇ ਤੇ 34 ਨੂੰ ਵੱਖਰਾ ਕਰਕੇ ਸ਼ਾਹੀ ਕਿਲ੍ਹੇ ਵਿੱਚ ਬੰਦ ਕਰ ਦਿਓ ਤੇ 700 ਨੂੰ ਕੋਤਵਾਲੀ ਵਿੱਚ ਬੰਦ ਕਰ ਦਿਓ ਤੇ ਰੋਜ਼ਾਨਾ ਦਾ 100 ਸਿੰਘ ਕੋਤਵਾਲੀ ਵਿੱਚੋਂ ਕੱਢੋ, ਕਤਲਗਾਹ ਵਿੱਚ ਲਿਆਓ, ਉਹਨਾਂ ਨੂੰ ਦੀਨ ਇਸਲਾਮ ਪ੍ਰਵਾਨ ਕਰਾਓ। ਜਿੰਨੇ ਇਸਲਾਮ ਪ੍ਰਵਾਨ ਕਰਨ ਤੇ ਜਿੰਨੇ ਮਰਨ, ਰੋਜ਼ਾਨਾ ਦੀ ਰਿਪੋਰਟ ਮੇਰੇ ਦਰਬਾਰ ਵਿੱਚ ਦਿਓ। ਤੇ ਬਾਬਾ ਬੰਦਾ ਸਿੰਘ ਬਹਾਦਰ ਦੀ ਧਰਮ ਸੁਪਤਨੀ ਕਮਲ ਰਾਣੀ ਚੰਬਾ, ਉਹਦਾ ਪੁੱਤਰ 3.75 ਸਾਲ ਦਾ ਅਜੈ ਸਿੰਘ, ਉਹ ਵੀ ਸ਼ਾਹੀ ਕਿਲ੍ਹੇ ਵਿੱਚ ਨਜ਼ਰਬੰਦ ਕੀਤਾ ਗਿਆ। ਖੈਰ, ਜਿਹੜਾ ਅੱਜ ਦਾ ਦਿਨ ਹੈ, ਜਿਹੜਾ ਅੱਜ ਦਿਨ ਚੱਲ ਰਹੇ ਨੇ 5 ਮਾਰਚ ਤੋਂ ਲੈ ਕੇ ਸਤਸੰਗ ਤਕਰੀਬਨ 12 ਮਾਰਚ ਤੱਕ, ਲਗਭਗ 7 ਦਿਨ ਜਿਹੜੇ ਨੇ 700 ਸਿੰਘ ਕੋਤਵਾਲੀ ਵਿੱਚੋਂ ਕੱਢਿਆ ਗਿਆ। ਜਦੋਂ ਆਪ ਜੀ ਪੁਰਾਣੀ ਦਿੱਲੀ ਰੇਲਵੇ ਸਟੇਸ਼ਨ ਤੋਂ ਉਤਰ ਕੇ ਸਾਹਮਣੇ ਗੁਰਦੁਆਰਾ ਸੀਸਗੰਜ ਹੈ, ਉਹਦੇ ਲਾਗੇ ਇੱਕ ਗਾਂਧੀ ਗਰਾਊਂਡ ਹੈ। ਇਹ ਗਾਂਧੀ ਗਰਾਊਂਡ ਉਸ ਵੇਲੇ ਦੀ ਕਤਲਗਾਹ ਹੈ ਜਿੱਥੇ ਸਿੱਖਾਂ ਨੇ ਸਿੱਖੀ ਦਾ ਇਮਤਿਹਾਨ ਦਿੱਤਾ। ਜਿਹੜਾ ਸਿਟੀ ਮੈਜਿਸਟ੍ਰੇਟ ਹੈ ਸ਼ਹਿਰ ਦਾ ਕੋਤਵਾਲ ਸਰਬਰਾਹ ਖਾਨ, 700 ਸਿੰਘ ਉਹਦੀ ਗ੍ਰਿਫਤ ਵਿੱਚ ਹੈ। ਰੋਜ਼ਾਨਾ 100 ਸਿੰਘ ਉਹ ਜੇਲ੍ਹ ਵਿੱਚੋਂ ਕੱਢਦਾ ਹੈ। ਬਾਦਸ਼ਾਹ ਦਾ ਸ਼ਾਹੀ ਫਰਮਾਨ ਸੁਣਾਉਣ ਵਾਲਾ ਫਰਮਾਨ ਸੁਣਾਉਣ ਵਾਸਤੇ ਖੜਾ ਹੈ। ਸਿੰਘੋ, ਵਕਤ ਦਾ ਬਾਦਸ਼ਾਹ ਐਲਾਨ ਕਰਦਾ ਹੈ, ਜਿਹੜਾ ਤੁਹਾਡੇ ਵਿੱਚੋਂ ਇਸਲਾਮ ਪ੍ਰਵਾਨ ਕਰਨਾ ਚਾਹੇ ਉਹਦੀ ਜਾਨ ਬਖਸ਼ ਦਿੱਤੀ ਜਾਏਗੀ, ਉਹਨੂੰ ਪੰਜਾਬ ਭੇਜਿਆ ਜਾਏਗਾ, ਨਾਲ ਉਹਨੂੰ ਬਕਾਇਦਾ ਪੰਜਾਬ ਜਾਣ ਦਾ ਖਰਚਾ ਦਿੱਤਾ ਜਾਏਗਾ। ਜਿਹੜਾ ਪੰਜਾਬ ਨਾ ਜਾਣਾ ਚਾਹੁੰਦਾ ਹੋਵੇ, ਇੱਥੇ ਰਹਿ ਕੇ ਸਰਕਾਰੀ ਨੌਕਰੀ ਕਰਨੀ ਚਾਹੁੰਦਾ ਹੋਵੇ, ਤੁਸੀਂ ਸਿੱਖੀ ਛੱਡ ਦਿਓ, ਤੁਹਾਨੂੰ ਸਰਕਾਰੀ ਨੌਕਰੀ ਦਾ ਇਸਲਾਮ ਮੰਨੇ ਉਹਨੂੰ ਘਰ ਵੀ ਜਾਣ ਦਿਆਂਗੇ ਤੇ ਨੌਕਰੀ ਵੀ ਦਿਆਂਗੇ। ਜਿਹੜਾ ਨਾ ਇਸਲਾਮ ਨੂੰ ਪ੍ਰਵਾਨ ਕਰੇ ਉਹਦੇ ਵਾਸਤੇ ਇੱਕੋ ਇੱਕ ਰਸਤਾ ਹੈ, ਮੌਤ। ਤੇ ਬਲਿਹਾਰ ਜਾਈਏ ਆਪਣੇ ਵੱਡ ਵਡੇਰਿਆਂ ਦੇ ਉਛਾਲਾਂ ਮਾਰ ਕੇ ਉਸ ਲਾਈਨ ਵਿੱਚ ਖੜ ਗਏ ਜਿਸ ਲਾਈਨ ਵਿੱਚ ਸ਼ਹੀਦੀਆਂ ਹੋਣੀਆਂ ਨੇ, ਜਿਸ ਲਾਈਨ ਵਿੱਚ ਮੌਤ ਹੈ। ਉਹਨਾਂ ਨੇ ਉੱਚੀ ਆਵਾਜ਼ ਵਿੱਚ ਕਿਹਾ, ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰਉ ਤਾਂ ਹਰ ਕੇ ਦੁਆਰ, ਮਤ ਹਰ ਪੁੱਛੈ ਕੌਣ ਹੈ ਪਰਾ ਹਮਾਰੇ ਬਾਰ। ਰੋਜ਼ਾਨਾ 100 ਸਿੰਘ ਜੇਲ੍ਹ ਵਿੱਚੋਂ ਨਿਕਲਦਾ ਹੈ।
ਲੱਕੜ ਰੱਖੀ ਏ, ਲੱਕੜ ਉੱਤੇ ਕਤਲ ਹੋਣ ਵਾਲਾ ਆਪਣੀ ਗਰਦਨ ਰੱਖਦਾ। ਜਲਾਦ ਸਵਾਲ ਪੁੱਛਦਾ, ਨੌਜਵਾਨਾਂ ਇਸਲਾਮ ਜਾਂ ਮੌਤ? ਤੇ ਕਤਲ ਹੋਣ ਵਾਲਾ ਕਹਿੰਦਾ ਜ਼ਿੰਦਗੀ। ਜਲਾਦ ਕਹਿੰਦਾ, ਨੌਜਵਾਨਾਂ ਜ਼ਿੰਦਗੀ ਵਾਰ-ਵਾਰ ਨਹੀਂ ਮਿਲਣੀ, ਇਸ ਲਈ ਇਸਲਾਮ ਪ੍ਰਵਾਨ ਕਰ ਲੈ ਤੇ ਜੀ ਲੈ। ਪਰ ਕਤਲ ਹੋਣ ਵਾਲਾ ਕਹਿੰਦਾ, ਜਲਾਦਾ ਤੈਨੂੰ ਇਹ ਸਮਝ ਆ ਗਈ ਹੈ ਵੀ ਜ਼ਿੰਦਗੀ ਵਾਰ-ਵਾਰ ਨਹੀਂ ਮਿਲਣੀ ਤੇ ਇਸ ਲਈ ਤੂੰ ਜੀਣਾ ਚਾਹੁੰਦਾ, ਪਰ ਮੈਨੂੰ ਇਹ ਸਮਝ ਆ ਗਈ ਹੈ ਕਿ ਜ਼ਿੰਦਗੀ ਹੋ ਸਕਦਾ ਭਾਵੇਂ ਦੁਬਾਰਾ ਮਿਲ ਜਾਏ, ਪਰ ਸਿੱਖੀ ਵਾਰ-ਵਾਰ ਨਹੀਂ ਮਿਲਣੀ, ਇਸ ਲਈ ਮੈਂ ਸਿੱਖੀ ਵਿੱਚ ਮਰਨਾ ਚਾਹੁੰਦਾ। ਤੈਨੂੰ ਜ਼ਿੰਦਗੀ ਦੀ ਸਮਝ ਆ ਗਈ ਹੈ, ਮੈਨੂੰ ਸਿੱਖੀ ਦੀ ਸਮਝ ਆ ਗਈ ਹੈ, ਫਰਕ ਇੰਨਾ ਹੈ, ਤੈਨੂੰ ਜਾਨ ਪਿਆਰੀ, ਮੈਨੂੰ ਧਰਮ ਪਿਆਰਾ, ਮੈਂ ਸਿਰ ਵਾਰਨਾ ਚਾਹੁੰਦਾ। 100 ਸਿੰਘ ਪਹਿਲੇ ਦਿਨ ਸ਼ਹੀਦ ਹੋਇਆ, 100 ਵਿੱਚੋਂ 100 ਸ਼ਹੀਦ ਹੋ ਗਿਆ, 100 ਦਾ 100 ਸ਼ਹੀਦ ਹੋਇਆ। ਦੂਜਾ ਦਿਨ ਹੋਇਆ, ਪਹਿਲੇ ਦਿਨ ਦੀ ਰਿਪੋਰਟ ਕਿਸੇ ਨੇ ਬਾਦਸ਼ਾਹ ਕੋਲ ਪੇਸ਼ ਨਾ ਕੀਤੀ, ਆਖਿਆ ਕੀ ਲੈ ਕੇ ਜਾਵਾਂਗੇ ਜਦੋਂ ਬੰਦਾ ਝੁਕਿਆ ਕੋਈ ਨਹੀਂ, ਕੱਲ੍ਹ ਨੂੰ ਵੇਖੋ ਕੋਈ ਝੁਕ ਜਾਏ। ਅਗਲੇ ਦਿਨ ਵੀ ਇਹਨਾਂ ਨੇ ਜ਼ੋਰ ਲਾਇਆ, 6 ਮਾਰਚ ਨੂੰ ਬੜਾ ਸਮਝਾਉਣ ਦਾ ਯਤਨ ਕੀਤਾ, ਲਾਲਚ ਦਿੱਤੇ, ਨਹੀਂ ਕੋਈ ਡਿੱਗਿਆ, ਡੋਲਿਆ, ਥਿਰਕਿਆ, ਘਬਰਾਇਆ। ਹਰੇਕ ਨੇ ਉੱਚੀ ਆਵਾਜ਼ ਵਿੱਚ ਇਹ ਪੜ੍ਹਿਆ, ਗਗਨ ਦਮਾਮਾ ਬਾਜਿਓ ਪਰਿਓ ਨਿਸ਼ਾਨੇ ਘਾਓ, ਖੇਤ ਜੋ ਮਾਂਝਿਓ ਸੂਰਮਾ ਆਪ ਜੂਝਨ ਕੋ ਦਾਓ, ਸੂਰਾ ਸੋ ਪਹਿਚਾਨੀਆਂ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾੜੈ ਖੇਤ ਦੇ ਨਾਰੇ ਲਾਉਂਦਿਆਂ ਉਹਨਾਂ ਸਿਰ ਦਿੱਤੇ, ਪਰ ਧਰਮ ਤੋਂ ਡੋਲੇ ਨਹੀਂ। ਇੱਥੇ ਇੱਕ ਘਟਨਾ ਵੀ ਵਾਪਰੀ। ਆਓ ਅੰਮ੍ਰਿਤਸਰ ਸਾਹਿਬ ਦੇ ਲਾਗੇ ਪਿੰਡ ਪੈਂਦਾ ਮਜੀਠਾ, ਉੱਥੋਂ ਦਾ ਨੌਜਵਾਨ ਹੈ ਭੀਮ ਸਿੰਘ, ਉਹ ਫੜਿਆ ਗਿਆ। ਉਹਦੀ ਮਾਂ ਤੇ ਉਹਦੀ ਧਰਮ ਪਤਨੀ ਅਜੇ ਸੱਜ ਵਿਆਹੀ ਹੈ, ਉਹ ਬਾਦਸ਼ਾਹ ਦੇ ਦਰਬਾਰ ਪੇਸ਼ ਹੋ ਗਏ, ਅਰਜੀ ਲਾਈ, ਤਰਲਾ ਕੀਤਾ। ਬਾਦਸ਼ਾਹ ਤਰਲੇ ਉੱਤੇ ਥੋੜਾ ਦਇਆ ਵਿੱਚ ਆਇਆ, ਉਹਨੇ ਇਹਦਾ ਰਿਹਾਈਨਾਮਾ ਲਿਖ ਦਿੱਤਾ ਕਿ ਜੇ ਜਵਾਨ ਆਪਣੀ ਜ਼ੁਬਾਨੋਂ ਕਹਿ ਦੇ ਕਿ ਮੈਂ ਹਿੰਦੂ ਹਾਂ, ਉਹਨੂੰ ਛੱਡ ਦਿਓ। ਮਾਂ ਰਿਹਾਈਨਾਮਾ ਲੈ ਕੇ ਕਚਹਿਰੀ ਵਿੱਚ ਪਹੁੰਚ ਗਈ, ਬੜਾ ਆਪਣੇ ਲਾਲ ਨੂੰ ਸਮਝਾਇਆ। ਨੌਜਵਾਨ ਸਾਹਮਣੇ ਖੜਾ ਹੈ, ਪਰ ਬਲਿਹਾਰ ਜਾਈਏ ਮਾਂ ਦੀ ਮਮਤਾ ਵੀ ਉਹਨੂੰ ਡੁਲਾ ਨਹੀਂ ਸਕੀ ਤੇ ਪਤਨੀ ਦਾ ਮੋਹ ਵੀ ਉਹਨੂੰ ਡੁਲਾ ਨਹੀਂ ਸਕਿਆ। ਜਿਹਨੂੰ ਮਮਤਾ ਵੀ ਨਾ ਡੁਲਾ ਸਕੇ ਤੇ ਮੋਹ ਵੀ ਨਾ ਡੁਲਾ ਸਕੇ, ਉਹ ਕਿੰਨਾ ਪੱਕਾ ਸਿੱਖ ਹੋਏਗਾ। ਅਸੀਂ ਰਾਜ ਦੀਆਂ ਤੇ ਗੱਲਾਂ ਕਰਦੇ ਹਾਂ ਵੀ ਸਾਡਾ ਇੰਨੇ 100 ਸਾਲ ਰਾਜ ਰਿਹਾ, ਪਰ ਜਰਾ ਇਹ ਵੀ ਵੇਖੀਏ ਵੀ ਸਿਰ ਕਿਹਨਾਂ ਨੇ ਦਿੱਤੇ ਨੇ। ਉਹ ਸਿਰਾਂ ਦੇ ਸਿਰ ਤੇ ਰਾਜ ਖੜਾ ਰਿਹਾ ਤੇ ਸਿਰ ਲਾਏ ਨੇ ਕਿਰਦਾਰ ਵਾਲਿਆਂ ਨੇ, ਭੁੱਖੇ ਨੰਗਿਆਂ ਨੇ ਸਿਰ ਨਹੀਂ ਲਾਏ ਸਤਸੰਗਤ, ਕਿਰਦਾਰ ਵਾਲਿਆਂ ਨੇ, ਰੱਜਿਆਂ ਪੁੱਜਿਆਂ ਨੇ ਸਿਰ ਲਾਏ ਨੇ। ਉਹਨਾਂ ਦੇ ਰਾਜ ਸਿਰ ਤੇ, ਉਹਨਾਂ ਦੇ ਸਿਰਾਂ ਦੇ ਸਹਾਰੇ ਰਾਜ ਖੜਾ ਰਿਹਾ। ਤੇ ਜਦੋਂ ਸਾਡੇ ਵਿੱਚ ਭੁੱਖ ਨੰਗ ਆ ਗਈ, ਲੋਭ ਤੇ ਲਾਲਚ ਆ ਗਿਆ, ਜਦੋਂ ਅਸੀਂ ਰੁਪਈਆ ਰੁਪਈਆ ਤਨਖਾਹ ਕਿਸੇ ਨੇ ਵਧਾਈ ਤੇ ਸਾਡੀਆਂ ਖਾਲਸਾ ਫੌਜਾਂ ਆਪਣੇ ਲੀਡਰ ਹੀ ਬਦਲਣ ਲੱਗ ਪਈਆਂ, ਆਪਣੇ ਜਥੇਦਾਰ ਹੀ ਬਦਲਣ ਲੱਗ ਪਈਆਂ, ਉਦੋਂ ਸਾਡਾ ਰਾਜ ਜਿਹੜਾ ਇੰਨੀਆਂ ਮੁਸ਼ੱਕਤਾਂ ਘਾਲਣ ਦੇ ਬਾਅਦ ਬਣਿਆ ਸੀ, ਉਹ ਚੰਦ ਦਿਨਾਂ ਵਿੱਚ ਸਾਡਾ ਰਾਜ ਚਲਿਆ ਗਿਆ, ਜਦੋਂ ਸਾਡੇ ਵਿੱਚ ਲੋਭ ਅਤੇ ਲਾਲਚ ਆ ਗਿਆ। ਪਰ ਬਲਿਹਾਰ ਜਾਈਏ ਭੀਮ ਸਿੰਘ ਨੂੰ, ਨਾ ਮਾਂ ਦੀ ਮਮਤਾ ਡੁਲਾ ਸਕੀ ਤੇ ਨਾ ਪਤੀ ਦਾ ਮੋਹ। ਉਹਨੇ ਪੜ੍ਹਿਆ ਸੀ, ਤਿਤ ਸਰਵਰੜੈ ਭਈ ਲੈ ਨਿਵਾਸਾ, ਪਾਣੀ ਪਾਵਕ ਤਿਨਹਿ ਕੀਆ, ਪੰਕਜ ਮੋਹ ਪਗ ਨਹੀਂ ਚਾਲੈ, ਹਮ ਦੇਖਾ ਤਹ ਡੂਬੀਅਲੇ। ਉਹ ਮਰਦ ਡੋਲਿਆ ਨਹੀਂ, ਆਖਿਆ ਮਾਂ ਮੈਂ ਗੁਰੂ ਗੋਬਿੰਦ ਸਿੰਘ ਨੂੰ ਮੂੰਹ ਵਿਖਾਉਣਾ। ਪਤਨੀ ਨੂੰ ਆਖਿਆ ਭਗਵਾਨ ਨੇ, ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿੰਘ ਪਹਿਲਾਂ ਤੇਰੇ ਨਾਲ ਜੀਵਨ ਦਾ ਵਾਅਦਾ ਕੀਤਾ ਹੈ, ਪਰ ਇੱਕ ਵਾਅਦਾ ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਵੀ ਕੀਤਾ ਹੈ। ਤੂੰ ਮੇਰੀ ਯਾਦ ਦੇ ਸਹਾਰੇ ਆਪਣਾ ਜੀਵਨ ਜੀ ਲਈ, ਪਰ ਮੈਨੂੰ ਬਾਜਾਂ ਵਾਲੇ ਸਤਿਗੁਰੂ ਨਾਲ ਕੀਤਾ ਹੋਇਆ ਵਾਅਦਾ ਨਿਭਾ ਲੈਣ ਦੇ। ਉਹਨੇ ਜਲਾਦ ਨੂੰ ਹੱਥ ਜੋੜ ਕੇ ਆਖਿਆ, ਜਲਾਦਾ, ਤੇਰੀ ਤਲਵਾਰ ਮੇਰੇ ਵਾਸਤੇ ਮੁਕਤੀ ਦਾ ਦਰਵਾਜ਼ਾ ਹੈ। ਇਹ ਤਲਵਾਰ ਚੱਲੇਗੀ ਤੇ ਮੇਰੇ ਲਈ ਮੁਕਤੀ ਦਾ ਦਰਵਾਜ਼ਾ ਖੁੱਲੇਗਾ। ਤੂੰ ਤਲਵਾਰ ਦਾ ਵਾਰ ਕਰ ਤੇ ਮੇਰੇ ਤੋਂ ਵਿਛੜੇ ਜਾਂਦੇ ਵੀਰਾਂ ਨਾਲ ਮੈਨੂੰ ਮਿਲਾ। ਮਾਂ ਦੀਆਂ ਅੱਖਾਂ ਸਾਹਮਣੇ, ਪਤਨੀ ਦੀਆਂ ਅੱਖਾਂ ਸਾਹਮਣੇ ਨੌਜਵਾਨ ਸ਼ਹੀਦ ਵੀ ਹੋ ਗਿਆ, ਪਰ ਉਹਨੇ ਧਰਮ ਨਾਲੋਂ ਜਾਨ ਪਿਆਰੀ ਨਹੀਂ ਕੀਤੀ, ਹੱਸ ਕੇ ਆਪਣਾ ਆਪ ਕੁਰਬਾਨ ਕੀਤਾ। ਇਹ ਸਾਕਾ ਸਾਰੇ ਅਧਿਕਾਰੀਆਂ ਵਾਸਤੇ ਬੜਾ ਅਲੌਕਿਕ ਸੀ ਵੀ ਇਹਨੇ ਮਾਂ ਸਾਹਮਣੇ ਖੜੀ ਹੋਵੇ, ਤਰਲੇ ਪਾ ਰਹੀ ਹੋਵੇ, ਪਤਨੀ ਸਾਹਮਣੇ ਖੜੀ ਹੋਵੇ, ਜ਼ਿੰਦਗੀ ਦਾ ਵਾਸਤਾ ਪਾ ਰਹੀ ਹੋਵੇ ਤੇ ਨੌਜਵਾਨ ਟਸ ਤੋਂ ਮਸ ਨਾ ਹੋਵੇ। ਉਮਰ ਅਜੇ ਕੀ ਹੈ, ਮੁਸ਼ਾਹਰੇ ਫੁੱਟਦੇ ਪਏ ਨੇ, ਭਰ ਜਵਾਨੀ, ਤੇ ਉਹਨੂੰ ਮਮਤਾ ਵੀ ਨਾ ਡੁਲਾ ਸਕੇ ਤੇ ਮੋਹ ਵੀ ਨਾ ਡੁਲਾ ਸਕੇ। ਸਰਕਾਰ ਹੈਰਾਨ ਹੋ ਗਈ ਕਿ ਸਿੱਖ ਦਾ ਕਿਰਦਾਰ ਕਿੰਨਾ ਵੱਡਾ ਹੈ, ਇਹਨਾਂ ਨੂੰ ਧਰਮ ਕਿੰਨਾ ਪਿਆਰਾ ਹੈ। ਦੂਜੇ ਦਿਨ ਦੀ ਸ਼ਾਮ ਪੈ ਗਈ, ਰਿਪੋਰਟ ਲੈ ਕੇ ਸਰਬਰਾ ਖਾਨ ਬਾਦਸ਼ਾਹ ਕੋਲ ਪਹੁੰਚਿਆ। ਬਾਦਸ਼ਾਹ ਨੇ ਆਖਿਆ, ਹਾਂ ਬਈ ਸਰਬਰਾ ਖਾਨ, ਕਿੰਨੇ ਇਸਲਾਮ ਪ੍ਰਵਾਨ ਕਰ ਗਏ ਨੇ, ਕਿੰਨੇ ਸਰਕਾਰੀ ਨੌਕਰੀ ਚਾਹੁੰਦੇ ਨੇ, ਕਿੰਨੇ ਪੰਜਾਬ ਜਾਣਾ ਚਾਹੁੰਦੇ ਨੇ ਤੇ ਕਿੰਨੇ ਮਾਰੇ ਗਏ ਨੇ, ਦੇ ਰਿਪੋਰਟ। ਉਹਨੇ ਆਖਿਆ, ਬਾਦਸ਼ਾਹ, 2 ਦਿਨਾਂ ਵਿੱਚ 200 ਬੰਦਾ ਜੇਲ੍ਹ ਵਿੱਚੋਂ ਕੱਢਿਆ, 200 ਕਤਲਗਾਹ ਵਿੱਚ ਲਿਆਂਦਾ, 200 ਕੋਲੋਂ ਪੁੱਛਿਆ ਇਸਲਾਮ ਜਾਂ ਮੌਤ, ਪਰ ਹੈਰਾਨ ਹਾਂ 200 ਦੇ 200 ਨੇ ਆਖਿਆ, ਕਬੀਰ ਜਿਸ ਮਰਨੇ ਤੇ ਜਗ ਡਰੈ ਮੇਰਾ ਮਨ ਆਨੰਦ। 200 ਵਿੱਚੋਂ ਇੱਕ ਵੀ ਨਹੀਂ ਡੋਲਿਆ। ਬਾਦਸ਼ਾਹ ਇੱਕਦਮ ਗੁੱਸੇ ਵਿੱਚ ਆ ਕੇ ਤਖਤ ਤੋਂ ਖੜਾ ਹੋ ਗਿਆ, ਮੱਥੇ ਤੇ ਵੱਟ ਪੈ ਗਏ, ਅੱਖਾਂ ਵਿੱਚ ਲਹੂ ਆ ਗਿਆ। ਕ੍ਰੋਧ ਵਿੱਚ ਆ ਕੇ ਆਖਣ ਲੱਗਾ, ਕਿਵੇਂ ਹੋ ਸਕਦਾ ਹੈ ਕਿ 2 ਦਿਨਾਂ ਵਿੱਚ 200 ਬੰਦਾ ਮਾਰ ਦਿੱਤਾ ਹੋਵੇ ਤੇ ਯਾਰੋ ਇੱਕ ਵੀ ਇਸਲਾਮ ਨਾ ਪ੍ਰਵਾਨ ਕਰੇ? ਜੇ 10 ਬੰਦੇ ਨੇ ਇੱਕ ਤੇ ਡੋਲ ਹੀ ਜਾਏਗਾ, ਜੇ 100 ਹੈ 10 ਤੇ ਡੋਲਣੇ ਚਾਹੀਦੇ ਨੇ, ਪਰ 200 ਵਿੱਚੋਂ ਇੱਕ ਵੀ ਨਹੀਂ ਡੋਲਿਆ। ਆਖਣ ਲੱਗਾ, ਮੈਂ ਇਹਨਾਂ ਸਿੰਘਾਂ ਦੇ ਜ਼ਰਾ ਦਰਸ਼ਨ ਕਰਨੇ ਚਾਹੁੰਦਾ ਤੇ ਵੇਖਣਾ ਚਾਹੁੰਦਾ ਵੀ ਇਹ ਡੋਲਦੇ ਕਿਉਂ ਨਹੀਂ। ਬਾਦਸ਼ਾਹ ਨੇ ਆਪਣੇ ਹੱਥ ਵਿੱਚ ਇੱਕ ਟੋਕਰੀ ਲਈ, ਟੋਕਰੀ ਵਿੱਚ 2 ਰੋਟੀਆਂ ਲਈਆਂ। ਉਹ ਕੋਤਵਾਲੀ ਦੇ ਸਾਹਮਣੇ ਕਤਲਗਾਹ ਵਿੱਚ ਪਹੁੰਚ ਗਿਆ, ਕੋਤਵਾਲੀ ਦੇ ਸਾਹਮਣੇ ਪਹੁੰਚ ਗਿਆ। ਕਾਲ ਕੋਠੜੀਆਂ ਵਿੱਚ ਸਿੰਘ ਬੈਠੇ ਹੋਏ ਨੇ ਤੇ ਪੜ੍ਹ ਰਹੇ ਨੇ ਗੁਰੂ ਕੀ ਬਾਣੀ, ਹਮਰੀ ਕਰੋ ਹੱਥ ਦੇ ਰੱਛਾ, ਪੂਰਨ ਹੋਏ ਚਿੱਤ ਕੀ ਇੱਛਾ, ਤਬ ਚਰਨ ਮਨ ਰਹਿ ਹਮਾਰਾ, ਆਪਣਾ ਜਾਨ ਕਰੋ ਪ੍ਰਤਪਾਰਾ।
ਚਿੱਤ ਕੀ ਇੱਛਾ
ਕੋਈ ਸੁਖਮਨੀ ਸਾਹਿਬ ਪੜ੍ਹਦਾ, ਸਤਿਗੁਰ ਸਿੱਖ ਕੀ ਕਰਾ ਪ੍ਰਤਪਾਲ, ਸੇਵਕ ਕੋ ਗੁਰ ਸਦਾ ਦਇਆਲ, ਸਿੱਖ ਕੀ ਗੁਰ ਦੁਰਮਤ ਮਲ ਹਿਰੈ, ਗੁਰ ਬਚਨੀ ਹਰ ਨਾਮ ਉਚਰੈ, ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ, ਸਤਿਗੁਰ ਸਿੱਖ ਕੋ ਨਾਮ ਧਨ ਦੇ।
ਕਰੇ ਪ੍ਰਤਪਾਲ ਦੇ।
ਉਹ ਕਿੰਨੇ ਭਾਗਾਂ ਵਾਲੇ ਨੇ ਜਿਹੜੇ ਜੇਲ੍ਹਾਂ ਵਿੱਚ ਵੀ ਬੈਠ ਕੇ ਬਾਣੀ ਪੜ੍ਹ ਰਹੇ ਨੇ। ਬਾਦਸ਼ਾਹ ਨੇ ਉਹਨਾਂ ਦੇ ਚਿਹਰੇ ਤੱਕੇ, ਆਖਣ ਲੱਗਾ, ਕੋਈ ਡਰ ਨਹੀਂ, ਕੋਈ ਖੌਫ ਨਹੀਂ, ਕੋਈ ਭੈ ਨਹੀਂ, ਕੋਈ ਸ਼ੰਕਾ ਨਹੀਂ, ਕੋਈ ਰਿਹਾ ਹੋਣ ਦੀ ਇਹਨਾਂ ਦੇ ਦਿਲਾਂ ਵਿੱਚ ਇੱਛਾ ਹੀ ਨਹੀਂ। ਇਹਨਾਂ ਦੇ ਸੁਰਤ ਇੰਨੀ ਇਕਾਗਰ ਤੇ ਚਿਹਰੇ ਇਹਨਾਂ ਦੇ ਇੰਨੇ ਜੁੜੇ ਹੋਏ।
ਹੈਰਾਨ ਹੋ ਗਿਆ ਬਾਦਸ਼ਾਹ ਉਹਨਾਂ ਦੀਆਂ ਲੱਗੀਆਂ ਹੋਈਆਂ ਸਮਾਧੀਆਂ ਤੱਕ ਕੇ। ਕੇਵਲ ਇਹ ਖਾਲਸਾ ਦੀਵਾਨਾਂ ਵਿੱਚ ਹੀ ਨਹੀਂ ਸਮਾਧੀਆਂ ਲਾਉਂਦਾ, ਇਹ ਤੱਤੀਆਂ ਤਵੀਆਂ ਤੇ ਚੌਂਕੜੇ ਲਾਉਂਦਾ ਹੈ। ਇਹ ਖਾਲਸਾ ਟੋਕਿਆਂ ਦੇ ਜਦੋਂ ਵਾਰ ਹੋਣ ਇਹ ਤਾਂ ਵੀ ਸਮਾਧੀਆਂ ਲਾਉਂਦਾ ਹੈ, ਤੇ ਭਾਵੇਂ ਆਰਾ ਚੱਲਦਾ ਹੋਵੇ ਇਸ ਖਾਲਸੇ ਦੀ ਸਮਾਧੀ ਵਿੱਚ ਦੁਸ਼ਮਣ ਵਿਘਨ ਨਹੀਂ ਪਾ ਸਕਦਾ। ਪ੍ਰਭ ਕੀ ਉਸਤਤ ਕਰੋ ਸੰਤ ਮੀਤ ਸਾਵਧਾਨ। ਇਕਾਗਰ ਚੀਤ ਉਹਨਾਂ ਨੂੰ ਨਹੀਂ ਮਤਲਬ ਕਿ ਅੱਗੇ ਬਾਦਸ਼ਾਹ ਆਇਆ ਖੜਾ ਹੈ, ਉਹ ਸੁਰਤ ਜੋੜ ਕੇ ਬੈਠੇ ਨੇ। ਬਾਦਸ਼ਾਹ ਕ੍ਰੋਧ ਵਿੱਚ ਆਇਆ, ਟੋਕਰੀ ਵਿੱਚੋਂ ਦੋ ਰੋਟੀਆਂ ਚੁੱਕੀਆਂ, ਵਗਾ ਕੇ ਜੇਲ੍ਹ ਦੀਆਂ ਸਲਾਖਾਂ ਥਾਣੀ ਅੰਦਰ ਮਾਰੀਆਂ। ਇਹ ਦੋ ਪ੍ਰਸ਼ਾਦੇ ਦੋ ਰੋਟੀਆਂ ਇੱਕ ਬਜ਼ੁਰਗ ਬਾਬੇ ਦੀ ਝੋਲੀ ਵਿੱਚ ਜਾ ਡਿੱਗੀਆਂ। ਜਦੋਂ ਝੋਲੀ ਵਿੱਚ ਕੁਛ ਡਿੱਗਿਆ ਤੇ ਅੱਖਾਂ ਖੋਲੀਆਂ, ਵੇਖਣ ਲੱਗਾ ਪ੍ਰਸ਼ਾਦੇ ਨੇ। ਪ੍ਰਸ਼ਾਦਾ ਤੱਕਦਿਆਂ ਸਾਰ ਅੱਖਾਂ ਲਲਚਾਈਆਂ ਤੇ ਮਨ ਨੇ ਆਵਾਜ਼ ਦੇ ਕੇ ਆਖਿਆ, ਬਾਬਾ ਇਹ ਪ੍ਰਸ਼ਾਦਾ ਕਈ ਮਹੀਨਿਆਂ ਬਾਅਦ ਵੇਖਣ ਨੂੰ ਮਿਲਿਆ, ਖਾਣ ਨੂੰ ਤੇ ਹੁਣ ਮਿਲਿਆ ਹੀ ਹੈ, ਵੇਖਿਆ ਪ੍ਰਸ਼ਾਦੇ ਨੂੰ ਕਈ ਮਹੀਨੇ ਹੋ ਗਏ ਨੇ, ਤੇ ਬਾਬਾ ਤੇਰੇ ਲਈ ਆਇਆ, ਛਕ ਲੈ। ਜਦੋਂ ਛਕਣ ਲੱਗਾ, ਬੁਰਕੀ ਤੋੜਨ ਲੱਗਾ, ਮਨ ਨੇ ਆਵਾਜ਼ ਦੇ ਕੇ ਆਖਿਆ, ਨਹੀਂ ਬਾਬਾ ਤੂੰ ਆਪਣੀ ਉਮਰ ਭੋਗ ਲਈ ਹੈ, ਤੂੰ।